ਤਿੰਨ ਚੱਕ।
ਕੀ ਹਾਲ ਚਾਲ ਆ ਦੋਸਤੋ? ਟਰੈਕਟਰ ਹੋਰ ਤੁਹਾਡੇ ਵਾਸਤੇ ਇੱਕ ਛੋਟੀ ਰੇਂਜ ਦੇ ਟਰੈਕਟਰ ਲੈ ਕੇ ਆਏ ਆ, ਪੰਜਾਬ ਹਰਿਆਣਾ ਨੰਬਰ। ਅੱਜ ਕੱਲ ਤੂੜੀ ਵਾਸਤੇ ਜਾਂ ਹੋਰ ਛੋਟੇ ਕੰਮਾਂ ਵਾਸਤੇ ਟਰੈਕਟਰ ਬਹੁਤ ਲੋੜ ਪੈਣ ਦੇ ਆ। ਸੱਤ ਸੌ ਚੁਤਾਲੀ ਤੋਂ ਸ਼ੁਰੂ ਕਰ ਲੈਂਦੇ ਆ ਵੀਡੀਓ। ਬਾਈ, ਕਿਹੜਾ ਮਾਡਲ ਆ ਸੱਤ ਸੌ ਚੁਤਾਲੀ?
ਦਸ।
ਦਸ ਮਾਡਲ ਹੈ।
ਹੂੰ।
ਕਿੱਥੋਂ ਨੰਬਰ ਆ ਇਹ?
ਨੰਬਰ ਹਰਿਆਣੇ ਦਾ।
ਨੰਬਰ ਹਰਿਆਣਾ ਦੋਸਤੋ। ਟਰੈਕਟਰ ਦੂਰੋਂ ਦਿਖਾ ਦਿੰਦੇ ਆ। ਭਰਾ ਦਾ ਇੱਕ ਦਾ ਕਮੈਂਟ ਆਇਆ ਸੀ, ਕਹਿੰਦਾ ਬਾਈ ਦੂਰੋਂ ਵੀ ਟਰੈਕਟਰ ਦਿਖਾਇਆ ਕਰੋ। ਆਹ ਲਓ, ਅਗਲੇ ਟਾਇਰ ਦੇਖ ਲਓ ਟਰੈਕਟਰ ਦੇ। ਟਰੈਕਟਰ ਸ਼ੋਅ ਸ਼ੂ ਦਾ ਬਹੁਤ ਸਾਫ਼ ਆ, ਮਰਗਾਟ ਸਾਰੇ ਓਰੀਜਨਲ ਆ। ਟਰੈਕਟਰ ਵੀ ਬਾਡੀ ਲਾਈਨ ਦਾ ਵੀ ਸਾਰਾ ਓਰੀਜਨਲ ਹੀ ਲੱਗਣ ਦੇ ਆ। ਰਿਮ ਰੁਮ ਬਹੁਤ ਸਾਫ਼ ਆ ਟਰੈਕਟਰ ਦੇ। ਟਾਇਰ ਪਿਛਲੇ ਚਾਲੀ ਕੁ ਪੈਸੇ ਲਾ ਲਓ, ਅਗਲੇ ਵਧੀਆ ਟਾਇਰ ਆ। ਤੇ ਵੀਰੇ, ਕੀ ਡਿਮਾਂਡ ਕਰਦੇ ਹੋ ਇਹਦੀ?
ਦੋ ਲੱਖ ਪੈਂਹਠ ਹਜ਼ਾਰ।
ਦੋ ਲੱਖ ਪੈਂਹਠ ਹਜ਼ਾਰ ਰੁਪਿਆ। ਨੰਬਰ ਹਰਿਆਣੇ ਦਾ।
ਨੰਬਰ ਹਰਿਆਣਾ।
ਮਾਡਲ ਫਿਰ ਦੁਬਾਰਾ ਦੱਸ ਦਿਓ।
ਦਸ ਦਸ।
ਦਸ ਮਾਡਲ ਆ ਜੀ। ਆ ਜਾਓ, ਇਹ ਤੋਂ ਬਾਅਦ ਹੈਗਾ ਜੀ ਸੱਤ ਸੌ ਪੈਂਤੀ। ਇਹ ਕਿਹੜਾ ਮਾਡਲ ਆ ਵੀਰੇ?
ਦੋ ਨੜਿੰਨਵੇਂ।
ਇਹ ਨੜਿੰਨਵੇਂ ਮਾਡਲ ਆ। ਇਹ ਕਿੱਥੋਂ ਦਾ ਨੰਬਰ ਆ?
ਨੰਬਰ ਹਰਿਆਣਾ।
ਇਹ ਵੀ ਹਰਿਆਣਾ ਨੰਬਰ ਆ, ਨੜਿੰਨਵੇਂ ਮਾਡਲ ਆ। ਅੰਦਰ ਪੰਪ ਵਾਲਾ, ਬਾਹਰ ਪੰਪ ਵਾਲਾ?
ਬਾਹਰ ਵਾਲਾ।
ਆ ਲਓ, ਬਾਹਰ ਪੰਪ ਵਾਲਾ। ਕਈ ਭਰਾ ਪੁੱਛਦੇ ਰਹਿੰਦੇ ਟਰੈਕਟਰ। ਇਹ ਟਰੈਕਟਰ ਬਹੁਤ ਘੱਟ ਰਹਿ ਗਏ ਆਪਣੇ ਕੋਲ ਸਵਰਾਜ ਚ ਹਰਿਆਣੇ ਚ। ਸਾਡੇ ਰਿਸ਼ਤੇਦਾਰ ਨੇ ਬਹੁਤ ਟਰੈਕਟਰ ਪਹਿਲਾਂ ਹਰਿਆਣੇ ਚ ਸਵਰਾਜ ਸ਼ੁਰੂ ਬਹੁਤ ਚੱਲਿਆ। ਚੀਕਾ, ਕੈਥਲ, ਪੇਵਾ ਇਲਾਕਾ, ਇਹ ਸਵਰਾਜ ਟਰੈਕਟਰ ਬਹੁਤ ਸੀਗਾ ਉਦੋਂ। ਕੰਮ ਵੀ ਬੜਾ ਦਿੱਤਾ ਟਰੈਕਟਰ ਨੇ, ਇਹੋ ਜੀ ਗੱਲ ਨਹੀਂ। ਤੇ ਬਾਈ, ਇਹਦਾ ਕੀ ਮੰਗਦੇ ਹੋ?
ਇੱਕ ਚਾਲੀ।
ਇੱਕ ਚਾਲੀ ਦਾ ਬਾਈ ਇਹ ਸਵਰਾਜ ਆ, ਬਾਹਰ ਪੰਪ ਵਾਲਾ। ਤੇ ਇਹ ਵੀ ਟਰੈਕਟਰ ਕਿਸੇ ਦੇ ਆ। ਛੱਤੀ ਤੀਹ ਵੀ ਕਿਵੇਂ ਖੜਾ ਵੀਰ?
ਇਹ ਦੋ ਹਜ਼ਾਰ ਮਾਡਲ ਹੈ।
ਦੋ ਹਜ਼ਾਰ ਮਾਡਲ ਹੈ।
ਪਟਿਆਲਾ ਨੰਬਰ ਹੈ, ਫਸਟ ਪਾਰਟੀ ਦਾ।
ਪਟਿਆਲਾ ਨੰਬਰ ਆ, ਫਸਟ ਪਾਰਟੀ ਦਾ ਨਾਂ ਇਹ ਟਰੈਕਟਰ।
ਪਹਿਲੇ ਮਾਲਕ ਦੇ, ਨਵੇਂ ਕਢਾ।
ਇਹ ਤਾਂ ਬੜੀ ਕਮਾਲ ਦੀ ਗੱਲ ਆ, ਅੱਜ ਕੱਲ ਫਸਟ ਪਾਰਟੀ ਨੰਬਰ ਟਰੈਕਟਰ ਲੱਭਦਾ ਬਹੁਤ ਘੱਟ ਆ।
ਸਾਰਾ
ਤੇ ਅਗਲਾ ਟਰੈਕਟਰ, ਟਾਇਰ ਵੇਖ ਲਓ ਅਗਲੇ, ਤੇ ਆਹ ਰੰਗ ਆ ਟਰੈਕਟਰ ਦਾ ਸਾਰਾ।
ਲਿਫਟ ਪੰਪ ਤੱਕ ਨਾਲ ਦਾ।
ਚੱਲਦੀ ਵੀਡੀਓ 'ਚ ਬਾਈਆਂ ਨੂੰ ਬੇਨਤੀ ਆ, ਚੈਨਲ ਸਬਸਕ੍ਰਾਈਬ ਕਰ ਲਓ। ਲਿਫਟ ਪੰਪ ਤੱਕ ਬਾਈ ਕਹਿੰਦਾ ਨਾਲ ਦਾ, ਰੋਟਰੀ ਪੰਪ, ਡੀਜ਼ਲ ਤੇ ਲਿਫਟ ਪੰਪ। ਲਿਫਟ ਪੰਪ ਦੀ ਗੱਲ ਕਰਦੇ ਨੇ ਨਾਲ ਦਾ ਹੈ।
ਸਾਰਾ ਸਾਰਾ ਸਾਰਾ।
ਤੇ ਕੀ ਡਿਮਾਂਡ ਆ ਇਹਦੀ?
ਇਹ ਦੋ ਲੱਖ ਪੰਦਰਾਂ ਹਜ਼ਾਰ ਦਾ।
ਦੋ ਲੱਖ ਪੰਦਰਾਂ ਹਜ਼ਾਰ ਦਾ। ਪਟਿਆਲਾ ਨੰਬਰ ਹੈ?
ਲੋਕਲ।
ਲੋਕਲ ਪਟਿਆਲਾ ਨੰਬਰ ਆ ਬਾਈ ਜੀ। ਛੱਤੀ ਤੀਹ ਜਿਹੜੇ ਸ਼ੌਕੀਨ ਆ ਨੀਲਾ ਲੈਣ ਦੇ। ਤੇ ਆ ਆਇਸ਼ਰ ਵਾਲੇ ਭਰਾ ਬਹੁਤ ਫੋਨ ਕਰਦੇ ਸੀਗੇ, ਕਹਿੰਦੇ ਕੋਈ ਆਇਸ਼ਰ ਹੋਇਆ ਤਾਂ ਦੱਸਿਓ। ਆ ਲਓ ਆਇਸ਼ਰ ਦੀ। ਇਹ ਕਿਹੜਾ ਮਾਡਲ ਹੈ? ਇਹ ਕਿਹੜਾ ਮਾਡਲ ਹੈ?
ਗਿਆਰਾਂ ਮਾਡਲ ਹੈ।
ਦੋ ਹਜ਼ਾਰ ਗਿਆਰਾਂ ਮਾਡਲ। ਇਹ ਨੰਬਰ?
ਨੰਬਰ ਪੰਜਾਬ ਦਾ, ਸੰਗਰੂਰ ਦਾ।
ਨੰਬਰ ਪੰਜਾਬ ਸੰਗਰੂਰ। ਇਹਦੀ ਕੀ ਮੰਗ ਆ ਵੀਰ?
ਇਹ ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਟਰੈਕਟਰ ਆ ਬਾਈ ਜੀ ਇਹ ਕੁੱਲ, ਜਿਨ੍ਹਾਂ ਨੇ ਆਇਸ਼ਰ ਲੈਣੇ ਆ ਬਾਈਆਂ ਨੇ। ਆ ਗਿਆ ਵੀਰ ਜੀ, ਆ ਗਿਆ ਤੋਂ। ਇੱਕ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਆ ਇਹਦੀ। ਆਇਸ਼ਰ ਐਕਸਟ੍ਰੈਕ ਜਿਹੜੇ ਆਏ ਆ। ਤੇ ਟਰੈਕਟਰ ਦੂਰੋਂ ਫੇਰ ਇੱਕ ਵਾਰੀ ਨਿਗਾਹ ਮਰਾਦਾ, ਦੇਖ ਲਓ ਤੁਸੀਂ। ਟਰੈਕਟਰ ਬਹੁਤ ਸਾਫ਼ ਹੈ ਇਹ ਵੀ। ਅੱਗੇ ਵੇਟ ਵੂਟ ਲੱਗਾ ਟਰੈਕਟਰ ਦੇ ਨਾਲ। ਲੋ, ਪਿੱਛੋਂ ਵੀ ਨਿਗਾਹ ਮਰਾ ਦਈਏ ਟਰੈਕਟਰ ਨੂੰ। ਇਕਤਾਲੀ ਦੀ ਮੰਗ, ਕਈ ਇਲਾਕਿਆਂ 'ਚ ਇਕਤਾਲੀ ਦੀ ਮੰਗ ਆ, ਕਈਆਂ 'ਚ ਬਿਆਲੀ ਦੀ ਮੰਗ ਆ, ਪਰ ਸਾਡੇ ਜ਼ਿਆਦਾ ਇਕਤਾਲੀ ਵਿਕਦਾ ਇੱਥੇ ਪਟਿਆਲੇ, ਜ਼ਿਆਦਾਤਰ ਜ਼ਿਆਦਾ ਇਕਤਾਲੀ ਵਿਕਦੇ ਆ।
ਆਹ ਮਹਿੰਦਰਾ ਆ ਗਿਆ ਦੋ ਸੌ ਪਝੱਤਰ, ਰਾਜਸਥਾਨ ਇਲਾਕਾ ਬਹੁਤ ਜ਼ਿਆਦਾ ਮਹਿੰਦਰਾ ਲੈਂਦਾ। ਇੱਕੋ ਸੱਤ ਸੌ ਪੈਂਤੀ ਰਹਿ ਗਿਆ, ਪਰ ਉਹ ਕਿਹੜਾ ਮਾਡਲ ਹੈ?
ਉਹ ਚਾਰ ਮਾਡਲ, ਅਠਾਈ ਤੱਕ ਪਾਸਿੰਗ ਹੈ।
ਦੋ ਹਜ਼ਾਰ ਚਾਰ, ਅਠਾਈ ਤੱਕ ਪਾਸਿੰਗ। ਇਹਦੀ ਕੀ ਡਿਮਾਂਡ ਹੈ?
ਉਹ ਇੱਕ ਲੱਖ ਸੱਤਰ ਹਜ਼ਾਰ।
ਇੱਕ ਸੱਤਰ। ਮਾਡਲ ਕਿਹੜਾ ਇਹ?
ਮਾਡਲ ਚਾਰ।
ਨੰਬਰ, ਸੌਰੀ, ਨੰਬਰ ਪੁੱਛਣਾ ਕਿੱਥੋਂ ਦਾ?
ਨੰਬਰ ਹਰਿਆਣੇ ਦਾ।
ਇਹ ਨੰਬਰ ਹਰਿਆਣੇ ਦਾ ਬਾਈ ਜੀ।
ਸਾਰਾ ਫੁੱਲ ਇੰਸ਼ੋਰੈਂਸ ਹੈ।
ਸਾਰਾ ਫੁੱਲ ਇੰਸ਼ੋਰੈਂਸ ਆ, ਕਿਸੇ ਨੇ ਇਹ ਲੈਣਾ ਹੋਵੇ ਟਰੈਕਟਰ ਦੀ ਡਿਮਾਂਡ ਫੇਰ ਦੱਸ ਦਿਓ ਕਿੰਨੀ ਮੰਗੀ ਸੀ?
ਇੱਕ ਸੱਤਰ।
ਇੱਕ ਲੱਖ ਸੱਤਰ ਹਜ਼ਾਰ ਦਾ। ਇਹ ਤੋਂ ਬਾਅਦ ਆ ਜਾਓ ਦੋ ਸੌ ਪਝੱਤਰ ਤੇ ਬਾਈ ਜੀ। ਦੋ ਸੌ ਪਝੱਤਰ, ਇਹਦੀ ਕੀ ਮੰਗ ਆ ਵੀਰੇ?
ਇਹ ਨੰਬਰ ਬਾਹਰ ਦਾ।
ਨੰਬਰ ਬਾਹਰ ਦਾ।
ਹੂੰ
ਤੇ ਮਾਡਲ ਕਿਹੜਾ ਹੈ?
ਮਾਡਲ ਦੋ ਹਜ਼ਾਰ ਦੋ।
ਦੋ ਹਜ਼ਾਰ ਦੋ, ਡਿਮਾਂਡ
ਡੇਢ ਲੱਖ।
ਡੇਢ ਲੱਖ ਰੁਪਈਆ। ਟਰੈਕਟਰ ਸਾਫ਼ ਆ ਬਾਈ ਜੀ, ਜਿਨ੍ਹਾਂ ਨੇ ਤੂੜੀ ਤੜੀ ਵਾਸਤੇ ਤੂੜੀ ਧੋਣ ਵਾਸਤੇ ਲੈਣਾ, ਇੰਜਣ ਗੇਅਰ ਦੀ ਕਹਿੰਦੇ ਗਾਰੰਟੀ ਆ ਆਪਣਾ।
ਇੰਜਣ ਗੇਅਰ ਦੀ ਗਾਰੰਟੀ ਹੈ, ਬਾਗ ਚੈੱਕ ਕਰਾ ਲਾ।
ਤੇ ਟਰੈਕਟਰ ਸਾਰਾ ਓਰੀਜਨਲ ਆ, ਆਪਦਾ ਤਸੱਲੀ ਕਰ ਲਿਓ ਆਪਣੀ ਆ ਕੇ ਬਾਈ। ਇੱਕ ਭਰਾ ਦੀ ਬੇਨਤੀ ਸੀਗੀ ਵੀ ਦੁਬਾਰੇ ਟਰੈਕਟਰਾਂ ਦੀ ਵੀਡੀਓ ਪਾਈਓ, ਤੇ ਵੀਡੀਓ ਪਾਉਣ ਦੇ ਆ ਜਾਣਕਾਰੀ ਵਾਸਤੇ ਸਿਰਫ। ਇਹ ਤੋਂ ਬਾਅਦ ਆ ਇੱਧਰ ਆ ਗਿਆ ਸੱਤ ਸੌ ਤੇਤੀ ਆ ਇਹ।
ਹਾਂ।
ਇਹਦਾ ਕਿਹੜਾ ਮਾਡਲ ਆ?
ਦੋ ਹਜ਼ਾਰ ਚਾਰ।
ਦੋ ਹਜ਼ਾਰ ਚਾਰ ਮਾਡਲ ਆ। ਤੇ ਇਹਦੀ ਕੀ, ਕਿੱਥੋਂ ਦਾ ਨੰਬਰ ਆ ਇਹ?
ਨੰਬਰ ਹਰਿਆਣੇ ਦਾ।
ਮੰਗ ਡੇਢ ਲੱਖ ਰੁਪਈਆ ਮੰਗ ਆ।
ਡੇਢ ਲੱਖ।
ਤੇਤਿਆਂ ਦੀ ਬਹੁਤ ਮੰਗ ਆ ਟਰੈਕਟਰ ਦੀ, ਛੋਟੇ ਟਰੈਕਟਰ, ਖਰਚਾ ਘੱਟ ਤੇ ਕੰਮ ਜ਼ਿਆਦਾ। ਚੌਵੀ ਹੋਏ, ਤੇਤੀ ਹੋਏ, ਬਹੁਤ ਘੱਟ ਟਰੈਕਟਰ ਮਿਲਦੇ ਆ। ਤੇ ਆ ਜਾਓ ਤੋਂ ਬਾਅਦ ਆ ਜੀ, ਇਹ ਕਿਹੜਾ ਚੈਂਪੀਅਨ?
ਹਾਂਜੀ।
ਇਹ ਮਾਡਲ?
ਮਾਡਲ ਤਿੰਨ।
ਦੋ ਹਜ਼ਾਰ ਤਿੰਨ ਮਾਡਲ। ਤੇ ਇਹਦੀ ਕੀ ਮੰਗ ਆ ਵੀਰੇ?
ਇੱਕ ਪੈਂਤੀ।
ਨੰਬਰ?
ਨੰਬਰ ਬਾਹਰ ਦਾ ਜੀ।
ਨੰਬਰ ਬਾਹਰ ਦਾ, ਇੱਕ ਪੈਂਤੀ ਡਿਮਾਂਡ ਮੈਂ ਦੱਸਿਆ ਨਾ।
ਹੂੰ।
ਤੇ ਅੰਦਰ ਆ ਜਾ, ਇਹ ਤੋਂ ਬਾਅਦ ਕਿਹੜੇ ਹੋਰ?
ਅੰਦਰ ਛੋਟੇ ਆ ਦੇਖੋ।
ਉਸ ਤੋਂ ਬਾਅਦ ਇੰਡੋ ਫਾਰਮ ਖੜਾ, ਇੰਡੋ ਫਾਰਮ ਦੇਖ ਲਓ ਬਾਈ ਜੀ। ਇਹ ਮਾਡਲ?
ਮਾਡਲ ਛੇ।
ਦੋ ਹਜ਼ਾਰ ਛੇ ਮਾਡਲ, ਇਹਦੀ ਡਿਮਾਂਡ?
ਇਹ ਵੀ ਇੱਕ ਪੈਂਤੀ।
ਇਹਦਾ ਵੀ ਇੱਕ ਪੈਂਤੀ ਰੇਟ ਆ ਜੀ। ਸੱਤ ਸੌ ਚੌਵੀ ਇਹ ਪਹਿਲਾ ਮਾਡਲ ਲੱਗਦਾ ਇਹਦਾ।
ਹੂੰ।
ਇਹ ਕਿਹੜਾ ਮਾਡਲ ਹੈ?
ਇਹ ਇਕਾਨਵੇਂ ਹੈ।
ਇਕਾਨਵੇਂ। ਇਹਦੀ?
ਲੱਖ ਰੁਪਈਆ।
ਲੱਖ ਰੁਪਈਆ। ਲਓ ਜੀ ਬਾਈ ਜੀ, ਤੂੜੀ ਵਾਸਤੇ ਬਹੁਤ ਵਧੀਆ ਟਰੈਕਟਰ ਆ, ਤੂੜੀ ਢੋਣ ਨੂੰ ਚੁੱਕ ਚੁੱਕ ਲੱਗਾ ਰਹਿੰਦਾ। ਇੱਕ ਤੇਲ ਪਾ ਦਿਓ, ਦੁਬਾਰੇ ਦੇਖਣ ਦੀ ਲੋੜ ਨਹੀਂ। ਚੌਵੀ ਤੇ ਇੰਨੇ ਕੁ ਦਾ ਫੇਰ ਵੇਚ ਲਓ ਕੰਮ ਲੈ ਕੇ ਕਿਰਾਏ ਤੇ ਲੈਣ ਨਾਲੋਂ। ਤੇ ਆਹ ਸਕਾਊਟ ਵੀਰੇ ਜਵਾਨ,
ਦਸ ਮਾਡਲ ਹੈ।
ਇਹਦੀ ਕੀ ਮੰਗ ਹੈ?
ਇੱਕ ਪੈਂਤੀ।
ਇੱਕ ਪੈਂਤੀ। ਆਹ ਇੰਡੋ ਫਾਰਮ ਫੇਰ ਉਰਸਸ ਪੋਲੈਂਡ ਵਾਲਾ ਆ ਗਿਆ ਵੀਹ ਚਾਲੀ ਡੀ ਆਈ। ਇਹਦੀ ਇਹ ਮਾਡਲ?
ਇਹ ਇੱਕ ਚਾਲੀ ਦਾ, ਦੋ ਹਜ਼ਾਰ ਇੱਕ ਹੈ, ਡਬਲ ਕਲਚ।
ਦੋ ਹਜ਼ਾਰ ਇੱਕ ਮਾਡਲ, ਇੱਕ ਚਾਲੀ ਦਾ ਬਾਈ ਜੀ। ਇੰਡੋ ਫਾਰਮ ਬਹੁਤ ਵਧੀਆ ਟਰੈਕਟਰ ਸੀ ਇਹ ਵੀ, ਜਿਹੜੇ ਮੈਸੀ ਇੰਜਨ, ਸਿੰਪਸਨ ਇੰਜਨ ਚ ਆਏ ਸੀ ਪਹਿਲਾਂ। ਤੇ ਆਹ ਚਾਰ ਸੌ ਪਝੱਤਰ ਕਿਹੜਾ ਮਾਡਲ ਆ?
ਇਹ ਹੈਗਾ ਦੋ ਹਜ਼ਾਰ।
ਦੋ ਹਜ਼ਾਰ ਮਾਡਲ ਆ।
ਹੂੰ।
ਕੀ ਡਿਮਾਂਡ ਹੈ ਇਹਦੀ?
ਇੱਕ ਚਾਲੀ।
ਇੱਕ ਚਾਲੀ। ਆ ਲਓ ਵੀਰੇ, ਸਾਰੇ ਟਰੈਕਟਰਾਂ ਦਾ ਤੁਹਾਨੂੰ ਰਿਵਿਊ ਕਰਤਾ, ਇੱਕ ਵਾਰੀ ਸਾਰੇ ਟਰੈਕਟਰ ਦਿਖਾਤੇ ਆ।